ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਤੜਕਸਾਰ ਕੀਰਤਪੁਰ ਸਾਹਿਬ ਦੇ ਨੇੜੇ ਮਨਾਲੀ ਮੁੱਖ ਮਾਰਗ ਤੋਂ ਆਈ ਮੰਦਭਾਗੀ ਖਬਰ। ਹਰਿਆਣਾ ਤੋਂ ਮਨਾਲੀ ਜਾ ਰਹੇ ਕਾਰ ਸਵਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਜਦੋਂ ਮਨਾਲੀ ਮੁੱਖ ਮਾਰਗ ਤੇ ਜਾ ਰਹੀ ਸੀ ਤਾਂ ਅੱਗੇ ਕਿਸੇ ਅਣਪਛਾਤੇ ਵਾਹਨ ਨਾਲ ਕਾਰ ਟਕਰਾ ਕੇ ਚਕਨਾ ਚੂਰ ਹੋ ਗਈ। ਨਜ਼ਦੀਕੀ ਮਨਾਲੀ ਮੁੱਖ ਮਾਰਗ ਤੇ ਅੱਜ ਸਵੇਰ ਤੜਕਸਾਰ 4 ਵਜੇ ਦੇ ਕਰੀਬ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਪੁਲਿਸ ਅਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਤੋਂ ਬਾਅਦ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਕਾਰ ਵਿੱਚੋਂ ਬੜੀ ਹੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ। ਇਹ ਪੰਜੇ ਵਿਅਕਤੀ ਹਰਿਆਣਾ ਦੇ ਨਾਲ ਸੰਬੰਧਿਤ ਹਨ। ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ ਮਨਾਲੀ ਵੱਲ ਜਾ ਰਹੇ ਸਨ ਤਾਂ ਅੱਜ ਤੜਕਸਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾਉਣ ਨਾਲ ਇਹਨਾਂ ਦੀ ਗੱਡੀ ਚਕਨਾ ਚੂਰ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸ਼੍ਰੀ ਕੀਰਤਪੁਰ ਸਾਹਿਬ ਤੋਂ ਮਨੀਸ਼ ਫਰਵਾਹਾ ਦੀ ਰਿਪੋਰਟ।
ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the spot ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ ਜਿਹੜੇ, ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the spot dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਤਾਂ ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ ਤੇ ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ 32 ਦਾ ਹੋਇਆ, ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ, ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ 32 ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ। ਮ੍ਰਿਤਕ ਦੀ ਡੈੱਡ ਬੋਡੀ ਡੈੱਡ ਹਾਊਸ ਰੱਖੀ ਅਨੰਦਪੁਰ ਸਾਹਿਬ, ਉਹਨਾਂ ਦੇ ਵਾਰਸਾਂ ਦੇ ਅਗਲੀ ਕਾਰਵਾਈ
ਇਹ ਹੋ ਗਿਆ ਜੀ?
ਹਾਂ, ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਜੀ ਇਹ?
ਤੇ ਸਾਨੂੰ 4 ਕੁ ਵਜੇ ਅਸੀਂ 10-15 ਮਿੰਟ 'ਚ ਪਹੁੰਚ ਗਏ ਉੱਥੇ, 4 ਵਜੇ 10 ਮਿੰਟ ਪਹਿਲਾਂ ਹੋ ਗਿਆ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਤੜਕਸਾਰ ਕੀਰਤਪੁਰ ਸਾਹਿਬ ਦੇ ਨੇੜੇ ਮਨਾਲੀ ਮੁੱਖ ਮਾਰਗ ਤੋਂ ਆਈ ਮੰਦਭਾਗੀ ਖਬਰ। ਹਰਿਆਣਾ ਤੋਂ ਮਨਾਲੀ ਜਾ ਰਹੇ ਕਾਰ ਸਵਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਜਦੋਂ ਮਨਾਲੀ ਮੁੱਖ ਮਾਰਗ ਤੇ ਜਾ ਰਹੀ ਸੀ ਤਾਂ ਅੱਗੇ ਕਿਸੇ ਅਣਪਛਾਤੇ ਵਾਹਨ ਨਾਲ ਕਾਰ ਟਕਰਾ ਕੇ ਚਕਨਾ ਚੂਰ ਹੋ ਗਈ। ਨਜ਼ਦੀਕੀ ਮਨਾਲੀ ਮੁੱਖ ਮਾਰਗ ਤੇ ਅੱਜ ਸਵੇਰ ਤੜਕਸਾਰ 4 ਵਜੇ ਦੇ ਕਰੀਬ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਪੁਲਿਸ ਅਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਤੋਂ ਬਾਅਦ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਕਾਰ ਵਿੱਚੋਂ ਬੜੀ ਹੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ। ਇਹ ਪੰਜੇ ਵਿਅਕਤੀ ਹਰਿਆਣਾ ਦੇ ਨਾਲ ਸੰਬੰਧਿਤ ਹਨ। ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ ਮਨਾਲੀ ਵੱਲ ਜਾ ਰਹੇ ਸਨ ਤਾਂ ਅੱਜ ਤੜਕਸਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾਉਣ ਨਾਲ ਇਹਨਾਂ ਦੀ ਗੱਡੀ ਚਕਨਾ ਚੂਰ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸ਼੍ਰੀ ਕੀਰਤਪੁਰ ਸਾਹਿਬ ਤੋਂ ਮਨੀਸ਼ ਫਰਵਾਹਾ ਦੀ ਰਿਪੋਰਟ।
ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the support ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ ਜਿਹੜੇ, ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the support dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ, ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ 32 ਦਾ ਹੋਇਆ, ਬਾਕੀ ਕਰ ਰਹੇ ਹਾਂ ਕਾਰਵਾਈ।
ਇਹ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ।
ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ ਮੈਨੂੰ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ, 32 ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ। ਮ੍ਰਿਤਕ ਦੀ ਡੈੱਡ ਬੋਡੀ ਡੈੱਡ ਹਾਊਸ ਰੱਖੀ ਅਨੰਦਪੁਰ ਸਾਹਿਬ, ਉਹਨਾਂ ਦੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਕੀਤੀ।
ਇਹ ਹੋ ਗਿਆ ਜੀ?
ਹਾਂ, ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਵਾਪਰਿਆ ਜੀ ਇਹ?
ਤੇ ਸਾਨੂੰ 4 ਕੁ ਵਜੇ ਹੀ 10-15 ਮਿੰਟ 'ਚ ਪਹੁੰਚ ਗਏ ਉੱਥੇ, 4 ਵਜੇ 10 ਮਿੰਟ ਪਹਿਲਾਂ ਹੋ ਗਿਆ ਉਹਨਾਂ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਤੜਕਸਾਰ ਕੀਰਤਪੁਰ ਸਾਹਿਬ ਦੇ ਨੇੜੇ ਮਨਾਲੀ ਮੁੱਖ ਮਾਰਗ ਤੋਂ ਆਈ ਮੰਦਭਾਗੀ ਖਬਰ। ਹਰਿਆਣਾ ਤੋਂ ਮਨਾਲੀ ਜਾ ਰਹੇ ਕਾਰ ਸਵਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਜਦੋਂ ਮਨਾਲੀ ਮੁੱਖ ਮਾਰਗ ਤੇ ਜਾ ਰਹੀ ਸੀ ਤਾਂ ਅੱਗੇ ਕਿਸੇ ਅਣਪਛਾਤੇ ਵਾਹਨ ਨਾਲ ਕਾਰ ਟਕਰਾ ਕੇ ਚਕਨਾ ਚੂਰ ਹੋ ਗਈ। ਨਜ਼ਦੀਕੀ ਮਨਾਲੀ ਮੁੱਖ ਮਾਰਗ ਤੇ ਅੱਜ ਸਵੇਰ ਤੜਕਸਾਰ 4 ਵਜੇ ਦੇ ਕਰੀਬ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਪੁਲਿਸ ਅਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਤੋਂ ਬਾਅਦ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਕਾਰ ਵਿੱਚੋਂ ਬੜੀ ਹੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ। ਇਹ ਪੰਜੇ ਵਿਅਕਤੀ ਹਰਿਆਣਾ ਦੇ ਨਾਲ ਸੰਬੰਧਿਤ ਹਨ। ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ ਮਨਾਲੀ ਵੱਲ ਜਾ ਰਹੇ ਸਨ ਤਾਂ ਅੱਜ ਤੜਕਸਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾਉਣ ਨਾਲ ਇਹਨਾਂ ਦੀ ਗੱਡੀ ਚਕਨਾ ਚੂਰ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸ਼੍ਰੀ ਕੀਰਤਪੁਰ ਸਾਹਿਬ ਤੋਂ ਮਨੀਸ਼ ਫਰਵਾਹਾ ਦੀ ਰਿਪੋਰਟ।
ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the spot ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ ਜਿਹੜੇ, ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the spot dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ, ਅਸੀਂ ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਕੁ ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ। ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ, ਕਰਨਾਲ ਦਾ ਰਹਿਣ ਵਾਲਾ ਹੈ।
ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ ਬੱਤੀ ਦਾ ਹੋਇਆ, ਬਾਕੀ ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ। ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ ਮੈਨੂੰ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ ਬੱਤੀ ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ। ਮ੍ਰਿਤਕ ਦੀ ਡੈੱਡ ਬੋਡੀ ਡੈੱਡ ਹਾਊਸ ਰੱਖੀ ਅਨੰਦਪੁਰ ਸਾਹਿਬ, ਉਹਨਾਂ ਦੇ ਵਾਰਸਾਂ ਦੇ ਨਾਲ ਅਗਲੀ ਕਾਰਵਾਈ ਹੋਈ।
ਇਹ ਹੋ ਗਿਆ ਜੀ?
ਹਾਂ, ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਵਾਪਰਿਆ ਜੀ ਇਹ?
ਤੇ ਸਾਨੂੰ 4 ਕੁ ਵਜੇ ਅਸੀਂ 10-15 ਮਿੰਟ 'ਚ ਪਹੁੰਚ ਗਏ ਉੱਥੇ, 4 ਵਜੇ 10 ਮਿੰਟ ਪਹਿਲਾਂ ਹੋ ਗਿਆ ਉਹਨਾਂ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਤੜਕਸਾਰ ਕੀਰਤਪੁਰ ਸਾਹਿਬ ਦੇ ਨੇੜੇ ਮਨਾਲੀ ਮੁੱਖ ਮਾਰਗ ਤੋਂ ਆਈ ਮੰਦਭਾਗੀ ਖਬਰ। ਹਰਿਆਣਾ ਤੋਂ ਮਨਾਲੀ ਜਾ ਰਹੇ ਕਾਰ ਸਵਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਜਦੋਂ ਮਨਾਲੀ ਮੁੱਖ ਮਾਰਗ ਤੇ ਜਾ ਰਹੀ ਸੀ ਤਾਂ ਅੱਗੇ ਕਿਸੇ ਅਣਪਛਾਤੇ ਵਾਹਨ ਨਾਲ ਕਾਰ ਟਕਰਾ ਕੇ ਚਕਨਾ ਚੂਰ ਹੋ ਗਈ। ਨਜ਼ਦੀਕੀ ਮਨਾਲੀ ਮੁੱਖ ਮਾਰਗ ਤੇ ਅੱਜ ਸਵੇਰ ਤੜਕਸਾਰ 4 ਵਜੇ ਦੇ ਕਰੀਬ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਪੁਲਿਸ ਅਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਤੋਂ ਬਾਅਦ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਕਾਰ ਵਿੱਚੋਂ ਬੜੀ ਹੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ। ਇਹ ਪੰਜੇ ਵਿਅਕਤੀ ਹਰਿਆਣਾ ਦੇ ਨਾਲ ਸੰਬੰਧਿਤ ਹਨ। ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ ਮਨਾਲੀ ਵੱਲ ਜਾ ਰਹੇ ਸਨ ਤਾਂ ਅੱਜ ਤੜਕਸਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾਉਣ ਨਾਲ ਇਹਨਾਂ ਦੀ ਗੱਡੀ ਚਕਨਾ ਚੂਰ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸ਼੍ਰੀ ਕੀਰਤਪੁਰ ਸਾਹਿਬ ਤੋਂ ਮਨੀਸ਼ ਫਰਵਾਹਾ ਦੀ ਰਿਪੋਰਟ।
ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the support ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ, ਜਿਹੜੇ ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the support dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਐਂਬੂਲੈਂਸ, ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ। ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ, ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ ਬੱਤੀ ਦਾ ਹੋਇਆ, ਬਾਕੀ ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ। ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ ਬੱਤੀ ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ। ਮ੍ਰਿਤਕ ਦੀ ਡੈੱਡ ਬੋਡੀ ਡੈੱਡ ਹਾਊਸ ਰੱਖੀ ਅਨੰਦਪੁਰ ਸਾਹਿਬ, ਉਹਨਾਂ ਦੇ ਵਾਰਸਾਂ ਦੇ ਨਾਲ ਅਗਲੀ ਕਾਰਵਾਈ ਕੀਤੀ।
ਇਹ ਹੋ ਗਿਆ ਜੀ?
ਹਾਂ, ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਜੀ ਇਹ?
ਤੇ ਸਾਨੂੰ 4 ਕੁ ਵਜੇ ਅਸੀਂ 10-15 ਮਿੰਟ ਪਹੁੰਚ ਗਏ ਉੱਥੇ, 4 ਵਜੇ 10 ਮਿੰਟ ਪਹਿਲਾਂ ਹੋ ਗਿਆ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਤੜਕਸਾਰ ਕੀਰਤਪੁਰ ਸਾਹਿਬ ਦੇ ਨੇੜੇ ਮਨਾਲੀ ਮੁੱਖ ਮਾਰਗ ਤੋਂ ਆਈ ਮੰਦਭਾਗੀ ਖਬਰ। ਹਰਿਆਣਾ ਤੋਂ ਮਨਾਲੀ ਜਾ ਰਹੇ ਕਾਰ ਸਵਾਰਾਂ ਦਾ ਹੋਇਆ ਭਿਆਨਕ ਐਕਸੀਡੈਂਟ। ਕੀਰਤਪੁਰ ਸਾਹਿਬ ਦੇ ਨੇੜੇ ਤੋਂ ਜਦੋਂ ਮਨਾਲੀ ਮੁੱਖ ਮਾਰਗ ਤੇ ਜਾ ਰਹੀ ਸੀ ਤਾਂ ਅੱਗੇ ਕਿਸੇ ਅਣਪਛਾਤੇ ਵਾਹਨ ਨਾਲ ਕਾਰ ਟਕਰਾ ਕੇ ਚਕਨਾ ਚੂਰ ਹੋ ਗਈ। ਨਜ਼ਦੀਕੀ ਮਨਾਲੀ ਮੁੱਖ ਮਾਰਗ ਤੇ ਅੱਜ ਸਵੇਰ ਤੜਕਸਾਰ 4 ਵਜੇ ਦੇ ਕਰੀਬ ਭਿਆਨਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਕਾਰ ਦੇ ਵਿੱਚ ਸਵਾਰ ਦੋ ਮਹਿਲਾਵਾਂ ਸਣੇ ਚਾਰ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਪੁਲਿਸ ਅਤੇ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਪਹਿਲਾਂ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਤੋਂ ਬਾਅਦ 32 ਸੈਕਟਰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਕਾਰ ਵਿੱਚੋਂ ਬੜੀ ਹੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ। ਇਹ ਪੰਜੇ ਵਿਅਕਤੀ ਹਰਿਆਣਾ ਦੇ ਨਾਲ ਸੰਬੰਧਿਤ ਹਨ। ਹਰਿਆਣਾ ਨੰਬਰ ਕਾਰ ਦੇ ਵਿੱਚ ਸਵਾਰ ਹੋ ਕੇ ਮਨਾਲੀ ਵੱਲ ਜਾ ਰਹੇ ਸਨ ਤਾਂ ਅੱਜ ਤੜਕਸਾਰ ਕਿਸੇ ਅਣਪਛਾਤੇ ਵਾਹਨ ਦੇ ਪਿੱਛੇ ਟਕਰਾਉਣ ਨਾਲ ਇਹਨਾਂ ਦੀ ਗੱਡੀ ਚਕਨਾ ਚੂਰ ਹੋ ਗਈ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ। ਸ਼੍ਰੀ ਕੀਰਤਪੁਰ ਸਾਹਿਬ ਤੋਂ ਮਨੀਸ਼ ਫਰਵਾਹਾ ਦੀ ਰਿਪੋਰਟ।
ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ਮਨਾਲੀ ਰੋਡ ਤੇ, ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ। ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ ਅਨੰਦਪੁਰ ਸਾਹਿਬ। ਇੱਕ ਬੰਦਾ ਐਕਸਪਾਇਰ ਹੋ ਗਿਆ, ਡੈਡ ਐਟ the support ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ ਅਨੰਦਪੁਰ ਸਾਹਿਬ ਹਸਪੀਟਲ ਛੱਡ ਆਏ ਆ। ਤੇ ਬਾਕੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੇ ਚਾਰੇ ਹੀ ਬੰਦੇ, ਜਿਹੜੇ ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the support dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
4 ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ ਤੇ ਪਹੁੰਚੇ। ਉੱਥੇ ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ। ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ, ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ ਅਨੰਦਪੁਰ ਸਾਹਿਬ ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ ਬੱਤੀ ਦਾ ਹੋਇਆ, ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ। ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ ਹੈ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ ਬੱਤੀ ਰੈਫਰ ਕੀਤੇ ਅਨੰਦਪੁਰ ਸਾਹਿਬ ਤੋਂ, ਮ੍ਰਿਤਕ ਦੀ।